ਹੁਣ ਪਾਣੀ ਦਾ ਪੱਧਰ ਘਟ ਗਿਆ, ਪਰ ਮੁਸ਼ਕਲਾਂ ਸਾਡੀਆਂ ਅਜੇ ਵੀ ਸੇਮ ਹੀ ਖੜੀਆਂ ਵਾ ਜਿਵੇਂ ਪਹਿਲਾਂ ਸੀ। ਜਿਵੇਂ ਜ਼ਮੀਨਾਂ ਵਿੱਚ ਰੇਤ ਆ, ਉਹ ਵੀ ਉੱਥੇ ਪਈ ਆ। ਜੇ ਜ਼ਮੀਨਾਂ ਵਿੱਚ ਕਿਤੇ ਦਰਿਆ ਨੇ ਡਾਇਰੈਕਟ ਕਰ ਲਿਆ ਰੂਟ ਤੇ ਉੱਥੇ ਪਾਣੀ ਚੱਲਦਾ ਪਿਆ, ਜਾਂ ਕਿਤੇ ਪਾਣੀ ਹਟ ਵੀ ਗਿਆ ਤੇ ਦਰਿਆ ਨੇ ਪੈਲੀ ਨੂੰ ਡੂੰਘਾ ਕਰ ਦਿੱਤਾ। ਕਈਆਂ ਥਾਵਾਂ ਤੇ ਕਿਨਾਰੇ ਜਿਹੜੇ ਆ ਉਹ ਉਦੋਂ ਮੌਕੇ ਤੇ ਜੇ ਟੁੱਟਣ ਵਾਸਤੇ ਥੋੜ੍ਹੀ ਕਸਰ ਬਾਕੀ ਰਹੀ ਸੀ, ਉਦੋਂ ਜਿਹੜਾ ਲੋਕਲ ਪ੍ਰਸ਼ਾਸਨ ਤੇ ਜਿਹੜਾ ਸਮਾਜ ਦੇ ਜਿਹੜੇ ਸਮਾਜ ਸੇਵੀ ਸੰਸਥਾਵਾਂ ਅੱਗੇ ਆ ਕੇ ਉਹਨਾਂ ਨੇ ਉਹਨਾਂ ਨੂੰ ਕੰਟਰੋਲ ਕੀਤਾ, ਫਸਟ ਏਡ ਦਿੱਤੀ, ਪਰ ਉਹ ਅਜੇ ਵੀ ਕਿਨਾਰੇ ਜਿਹੜੇ ਵੀਕ ਆ, ਸਟਰੋਂਗ ਨਹੀਂ ਗੇ। ਉਹਨਾਂ ਨੂੰ ਵੀ ਦੁਬਾਰਾ ਮਜ਼ਬੂਤ ਕਰਨ ਵਾਸਤੇ ਸਾਨੂੰ ਅਜੇ ਕੰਮ ਕਰਨ ਦੀ ਲੋੜ ਆ। ਫਿਰ ਜਿਹੜਾ ਸਾਡਾ ਦਰਿਆ ਵਾ, ਉਹ ਦਰਿਆ ਦੇ ਵਿੱਚ ਰੇਤ ਬਹੁਤ ਜ਼ਿਆਦਾ ਹੋਣ ਕਰਕੇ ਤੇ ਜਿਹੜੇ ਪੈਲੀਆਂ ਦਾ ਜਿਹੜਾ ਸਾਈਡ ਤੇ ਜਿਹੜੇ ਖੇਤ ਆ ਸਾਡੇ ਕਿਸਾਨਾਂ ਦੇ, ਉਹ ਨੀਵੇਂ ਹੋ ਚੁੱਕੇ ਆ ਤੇ ਦਰਿਆ ਦੇ ਵਿੱਚ ਰੇਤ ਪੈਣ ਨਾਲ ਦਰਿਆ ਦਾ ਪੱਧਰ ਉੱਚਾ ਹੋਇਆ। ਦਰਿਆ ਦੇ ਵਿੱਚੋਂ ਰੇਤ ਵੀ ਘਟੇਗੀ ਤੇ ਦਰਿਆ ਦਾ ਜਿਹੜਾ ਲੈਵਲ ਆ ਪਾਣੀ ਦਾ, ਉਹ ਆਪਣੀ ਜਗ੍ਹਾ 'ਚ ਚੱਲੇਗਾ। ਜਦੋਂ ਪਾਣੀ ਦਾ ਲੈਵਲ ਉੱਪਰ ਹੋ ਜਾਂਦਾ, ਜਿੱਥੋਂ ਵੀ ਥੋੜ੍ਹੀ ਬਹੁਤੀ ਵੀ ਮਿਲਦਾ ਵਾ ਵੀਕ ਪੁਆਇੰਟ, ਉੱਥੋਂ ਦਰਿਆ ਦਾ ਪਾਣੀ ਉੱਥੋਂ ਸਾਈਡ ਨੂੰ ਰੂਟ ਕਰ ਜਾਂਦਾ। ਅੱਜ ਦਾ ਜਿਹੜਾ ਫੰਕਸ਼ਨ ਸਾਡਾ ਹੈਗਾ, ਆਪਾਂ ਸਾਰੇ ਦੀਵਾਲੀ ਜਿਹੜੇ ਆ ਆਪਾਂ ਘਰਾਂ ਵਿੱਚ ਮਨਾਉਂਦੇ ਆ। ਇਹ ਖੁਸ਼ੀ ਦਾ ਤਿਉਹਾਰ ਆ, ਸਾਰਿਆਂ ਨੂੰ ਖੁਸ਼ੀਆਂ ਵੰਡਦਾ ਤੇ ਵੰਡਦਾ ਰਹੇਗਾ। ਪਰ ਅੱਜ ਅਸੀਂ ਜਿਹੜੀ ਦੀਵਾਲੀ ਮਨਾ ਰਹੇ ਆ, ਉਹਨਾਂ ਪਰਿਵਾਰਾਂ ਨਾਲ ਮਿਲ ਕੇ ਮਨਾ ਰਹੇ ਆ, ਉਹਨਾਂ ਬੱਚਿਆਂ ਨਾਲ ਮਿਲ ਕੇ ਮਨਾ ਰਹੇ ਆ, ਜਿਹੜੇ ਬੱਚੇ ਜਿਹੜੇ ਆ ਜਿਨ੍ਹਾਂ ਦੇ ਚਿਹਰਿਆਂ ਤੋਂ ਰੌਣਕ ਜਾ ਚੁੱਕੀ ਸੀ, ਮਾਪਿਆਂ ਦੀਆਂ ਆਸਾਂ ਨੂੰ ਵੀ ਉਹਨਾਂ ਦੀ ਆਸਾਂ ਤੇ ਵੀ ਪਾਣੀ ਫਿਰ ਚੁੱਕਿਆ ਸੀ, ਕਿਉਂਕਿ ਉਹਨਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਜੋ ਉਹਨਾਂ ਦੇ ਹਾਲਾਤ ਸੀ, ਦਰਿਆ ਦੇ ਪਾਣੀ ਨਾਲ ਫਸਲਾਂ ਵੀ ਉਹਨਾਂ ਦੀਆਂ ਰੁੜ ਗਈਆਂ, ਘਰ ਵੀ ਉਹਨਾਂ ਦੇ ਢਹਿ ਗਏ। ਆਰਥਿਕ ਜਿਹੜੀ ਉਹਨਾਂ ਦੀ ਮਜਬੂਰੀ ਸੀ, ਬੱਚਿਆਂ ਦੀਆਂ ਫੀਸਾਂ ਜਿਹੜੀਆਂ ਸੀ ਉਹਨਾਂ ਦੀਆਂ ਸਕੂਲਾਂ ਵਿੱਚ ਜਮ੍ਹਾਂ ਨਹੀਂ ਕਰ ਪਾਏ। ਜਿਵੇਂ ਅਸੀਂ ਸੁਣਿਆ ਵੀ ਜਿਵੇਂ ਸਕੂਲ ਦੇ ਵਿੱਚ ਅੱਜ ਦਾ ਜਿਹੜਾ ਦਿਨ ਆ ਬੱਚਿਆਂ ਦਾ, ਉਹ ਫੀਸਾਂ ਜਮ੍ਹਾਂ ਕਰਨ ਦਾ ਲਾਸਟ ਦਿਨ ਆ। ਜੇ ਨਹੀਂ ਜਮ੍ਹਾਂ ਕਰਦੇ ਤਾਂ ਉਹ ਐਗਜ਼ਾਮ 'ਚ ਨਹੀਂ ਬਹਿ ਸਕਦੇ
ਜੀ।
ਤੇ ਅਸੀਂ ਉਹਨਾਂ ਬੱਚਿਆਂ ਨਾਲ ਮਿਲ ਕੇ ਤੇ ਉਹਨਾਂ ਪਰਿਵਾਰਾਂ ਨਾਲ ਮਿਲ ਕੇ ਜਿਹੜਾ ਦੀਵਾਲੀ ਦਾ ਜਿਹੜਾ ਤਿਉਹਾਰ ਆ, ਉਹ ਸਾਰੇ ਮਨਾ ਰਹੇ ਆ ਵੀ ਇਹਨਾਂ ਬੱਚਿਆਂ ਦੀ ਜਿਹੜੀ ਜ਼ਿੰਦਗੀ ਆ, ਇਹਨਾਂ ਬੱਚੇ ਜਿਹੜੇ ਐਗਜ਼ਾਮ 'ਚ ਬਹਿਣ, ਇਹ ਬੱਚੇ ਚੰਗੇ ਨੰਬਰਾਂ 'ਚ ਪਾਸ ਹੋਣ ਤੇ ਅੱਗੇ ਆਪਣੇ ਜਿਉਂ-ਜਿਉਂ ਅੱਗੇ ਪੜ੍ਹਨਗੇ, ਇਹ ਇਸ ਸਾਲ ਦੀ ਫੀਸ ਨਹੀਂ, ਅੱਗੇ ਵੀ ਜਿਹੜੀਆਂ ਆਉਣ ਵਾਲੀਆਂ ਫੀਸਾਂ ਇਹਨਾਂ ਦੀਆਂ ਉਹ ਆਪਣੇ ਸੰਸਥਾ ਵੱਲੋਂ ਦਿੱਤੀਆਂ ਜਾਣਗੀਆਂ। ਇਹ ਬੱਚੇ ਜਦੋਂ ਆਪਣੀ ਪੜ੍ਹਾਈ ਪੂਰੀ ਕਰਕੇ ਆਪਣਾ ਕੋਈ ਵੀ ਪ੍ਰਾਈਵੇਟ ਜਾਂ ਗੌਰਮੈਂਟ ਜੌਬ ਦੇ ਵਿੱਚ ਆ ਕੇ ਆਪਣੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੂੰ ਸੰਭਾਲ ਸਕਣ ਦੇ ਕਾਬਲ ਹੋਣ, ਸਾਡੀਆਂ ਇਹੀ ਇਹਨਾਂ ਬੱਚਿਆਂ ਲਈ ਦੁਆਵਾਂ, ਇਹਨਾਂ ਪਰਿਵਾਰਾਂ ਲਈ ਦੁਆਵਾਂ। ਇਹ ਪਰਿਵਾਰ ਵਸਦੇ ਰਹਿਣ, ਖੁਸ਼ ਰਹਿਣ, ਚੜ੍ਹਦੀ ਕਲਾ ਵਿੱਚ ਰਹਿਣ। ਇਸ ਕਰਕੇ ਅੱਜ ਜਿਹੜੀ ਸਾਡੀ ਸ਼ੁਰੂਆਤ ਹੈ ਫਾਜ਼ਿਲਕਾ ਸ਼ਹਿਰ ਦੇ ਜਿਹੜਾ ਇਹ ਸਕੂਲ ਆ ਇੱਥੋਂ ਕੀਤੀ ਜਾ ਰਹੀ ਆ, ਝੰਗੜ ਭੈਣੀ ਤੋਂ। ਤੇ ਜਿਹੜੇ ਬੱਚਿਆਂ ਦਾ ਇਸ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਸਕੂਲਾਂ ਦੇ ਵਿੱਚ ਜਿਹੜੇ ਬੱਚਿਆਂ ਦੀਆਂ ਫੀਸਾਂ ਜਿਹੜੀਆਂ ਡਿਊ ਆ, ਉਹਨਾਂ ਫੀਸਾਂ ਨੂੰ ਅੱਜ ਦਿੱਤਾ ਜਾਣਾ। ਤੇ ਇਸ ਕਰਕੇ ਆਪਾਂ ਸਾਰੇ ਅੱਜ ਇਕੱਠੇ ਹੋਏ ਹਾਂ। ਤੇ ਸਭ ਤੋਂ ਅਹ, ਜਿਹੜੀ ਵੱਡੀ ਗੱਲ ਹੈ ਵੀ ਇਹ ਇਸ ਦਿਨ ਦੇ ਵਿੱਚ ਜਿਹੜਾ ਖੁਸ਼ੀਆਂ ਦਾ ਦਿਨ ਸੀ, ਇਹ ਦਿਨ ਹਰ ਬੱਚਾ, ਹਰ ਮਾਤਾ ਪਿਤਾ ਚਾਹੁੰਦੇ ਵੀ ਆਪਣੇ ਪਰਿਵਾਰ ਵਿੱਚ ਇਹਨੂੰ ਮਨਾਇਆ ਜਾਵੇ। ਤੇ ਅਸੀਂ ਇਹ ਦਿਨ ਨੂੰ ਇਸ ਕਰਕੇ ਵੀ ਅਹ, ਚੁਣਿਆ ਵੀ ਇਹ ਦਿਨ ਜਿਹੜਾ ਵਾ ਅਸੀਂ ਇਹਨਾਂ ਬੱਚਿਆਂ 'ਚ ਬਿਲ- ਮਿਲ ਕੇ ਬੈਠ ਕੇ ਇਹ ਬੱਚ- ਇਹ ਜਿਹੜਾ ਦਿਨ ਨੂੰ ਮਨਾਈਏ, ਇਹਨਾਂ ਬੱਚਿਆਂ ਨੂੰ ਵੀ ਥੋੜਾ ਹੌਸਲਾ, ਇਹਨਾਂ ਪਰਿਵਾਰਾਂ ਨੂੰ ਹੌਸਲਾ ਮਿਲੇ ਵੀ ਇਹ ਸਾਡੇ ਨਾਲ ਵੀ ਕੋਈ ਖੜਾ। ਇਹ ਇਹ ਬ- ਬੱਚੇ ਤੇ ਜਿਹੜੇ ਮਾਤਾ ਪਿਤਾ, ਉਹਨਾਂ ਦਾ ਜਿਹੜਾ ਮਨੋਬਲ ਵਧੇਗਾ ਤੇ ਉਹ ਆਪਣੇ ਪਰਿਵਾਰ ਨੂੰ ਲੈ ਕੇ ਅੱਗੇ ਚੱਲਣ ਦੇ ਸਮਰੱਥ ਹੋਣਗੇ।
ਜੀ, ਤਾਂ ਬਾਬਾ ਜੀ, ਦੋ ਹਜ਼ਾਰ ਤੇਈ ਦੇ ਵਿੱਚ ਹੀ ਇੱਥੇ ਮਾਰ
ਪੁਖਤਾ ਹੱਲ ਤੇ ਆਪਾਂ ਸਾਰੇ ਮਿਲ ਕੇ ਕਰ- ਕਰਾਂਗੇ ਤਾਂ ਹੀ ਹੋਣਗੇ, ਕਿਉਂਕਿ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ।
ਜੀ।
ਕਿਸੇ ਇਕੱਲੇ ਨਾ ਸੰਸਥਾ ਦੀ ਜ਼ਿੰਮੇਵਾਰੀ, ਨਾ ਇਕੱਲੀ ਸਰਕਾਰ ਦੀ ਜ਼ਿੰਮੇਵਾਰੀ ਆ, ਤੇ ਨਾ ਇਕੱਲਾ ਕੋਈ ਏਡੇ ਵੱਡੇ ਜਿਹੜੇ ਜਿਹੜੇ ਪ੍ਰੋਬਲਮ ਆ, ਇਕੱਲਾ ਬੰਦਾ ਕੋਈ ਸੋਲਵ ਨਹੀਂ ਕਰ ਸਕਦਾ। ਸਾਨੂੰ ਸਾਰਿਆਂ ਨੂੰ ਆਪਣਾ ਫਰਜ਼ ਸਮਝਣਾ ਚਾਹੀਦਾ। ਤੇ ਜਿਵੇਂ ਆਪਾਂ ਪਹਿਲਾਂ ਭਾਈਚਾਰਾ ਆਪਾਂ ਬਣਾ ਕੇ, ਜਿਵੇਂ ਪਹਿਲਾਂ ਆਪਾਂ ਇਸ ਪ੍ਰੋਬਲਮ ਦੇ ਵਿੱਚ ਸਾਰਿਆਂ ਨੇ ਵਰਕ ਕੀਤਾ ਵਾ, ਕੰਮ ਕੀਤਾ ਵਾ, ਸਾਨੂੰ ਇਸੇ ਤਰ੍ਹਾਂ ਹੀ ਮਿਲ ਕੇ ਸਾਰੇ ਵਰਗ, ਸਾਰੇ ਭਾਈਚਾਰੇ ਮਿਲ ਕੇ ਇਸੇ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਜਿਹੜੀ ਜਿਹੜੀ ਸਾਡੀ ਸੇਵਾ ਵਾ, ਜਿਹੜੀ ਆਪਾਂ ਕੀਤੀ ਪਿਛਲੇ ਦਿਨਾਂ ਦੇ ਵਿੱਚ, ਇਹਨੂੰ ਅੱਗੇ ਲੈ ਕੇ ਚੱਲੀਏ ਤੇ ਇਹ ਸਾਰੇ ਹੱਲ ਨਿਕਲ ਆਉਣਗੇ।
ਜੀ।
ਜੇ ਆਪਾਂ ਇਸ ਤਰ੍ਹਾਂ ਕਰਾਂਗੇ ਵੀ ਪਾਣੀ ਹਟ ਗਿਆ ਹੁਣ ਤੇ ਆਪਾਂ ਇਹ ਸਮਝ ਲਈਏ ਵੀ ਹੁਣ ਤਾਂ ਮੁਸ਼ਕਲਾਂ ਵੀ ਹਟ ਗਈਆਂ, ਇਹ ਗਲਤ ਆ। ਤੇ ਜਿਵੇਂ ਆਪਾਂ ਹੁਣ ਹਰ ਬੰਦਾ ਜਿਵੇਂ ਤਿਉਹਾਰਾਂ ਕਰਕੇ ਜਾਂ ਕੰਮਾਂ ਕਰਕੇ, ਕੱਲ ਨੂੰ ਖੇਤੀ ਦਾ ਜਿਵੇਂ ਅ, ਧਾਨ ਦੀ ਫਸਲ ਆ, ਝੋਨੇ ਦੀ ਫਸਲ ਹੈ, ਇਹਦੀ ਕਟਾਈ ਦਾ ਸ- ਸਮੇਂ ਆ, ਮੁੜ ਕੇ ਕਣਕ ਦੀ ਬਿਜਾਈ ਦਾ ਸਮੇਂ ਆ, ਫਿਰ ਜਿਵੇਂ ਹੋਰ ਤਿਉਹਾਰ ਆ ਜਾਂਦੇ, ਫਿਰ ਸ਼ਾਦੀਆਂ ਆ ਜਾਂਦੀਆਂ, ਵੀ ਜਿਵੇਂ ਆਪਾਂ ਆਪਾਂ ਸਾਰੇ ਆਪਣੇ ਕੰਮਾਂ 'ਚ ਬਿਜ਼ੀ ਹੋ ਜਾਂਗੇ ਤੇ ਇਹ ਧਿਆਨ ਛੱਡ ਦੇਵਾਂਗੇ, ਫਿਰ ਇਹ ਮੁਸ਼ਕਲਾਂ ਹੱਲ ਨਹੀਂ ਹੋਣ ਲੱਗੀਆਂ। ਜੇ ਇਹਨਾਂ ਮੁਸ਼ਕਲਾਂ ਨੂੰ ਆਪਾਂ ਧਿਆਨ 'ਚ ਰੱਖ ਕੇ ਆਪਣੀ ਜ਼ਿੰਮੇਵਾਰੀ ਸਮਝਾਂਗੇ, ਆਪਣੇ ਫਰਜ਼ ਸਮਝਾਂਗੇ, ਜਿਵੇਂ ਪਹਿਲਾਂ ਸਮਝੇ ਸੀ, ਜਿਵੇਂ ਸਾਨ ਅਸੀਂ ਸਾਰਿਆਂ ਨੇ ਸਮਝਿਆ, ਮੀਡੀਆ ਨੇ ਵੀ ਸਮਝਿਆ ਵਾ, ਪ੍ਰਸ਼ਾਸਨ ਨੇ ਵੀ ਸਮਝਿਆ, ਸਮਾਜ ਸੇਵੀ ਸੰਸਥਾਵਾਂ ਨੇ ਸਮਝਿਆ, ਹਰ ਧਰਮ ਤੇ ਹਰ ਵਰਗ ਦੇ ਜਿਹੜੇ ਲੋਕ ਜਾਂ ਨੌਜਵਾਨ ਅੱਗੇ ਆਏ ਤੇ ਆਪਾਂ ਇਸ ਮੁਸ਼ਕਲ ਦੇ ਵਿੱਚੋਂ ਜਿਹੜਾ ਇਹਨੂੰ ਫੇਸ ਕੀਤਾ।
ਜੀ।
ਤੇ ਤਾਂ ਅਸੀਂ ਅਹ, ਜਿੰਨਾ ਕੁਝ ਜਿਸ ਜੋ ਸੇਫ ਹੋਇਆ ਜਾਂ ਬਚਿਆ, ਸਾਡੇ ਸਾਰਿਆਂ ਦੇ ਮਿਲ ਕੇ ਸਾਹਮਣੇ ਹੋਣ ਨਾਲ, ਖੜੇ ਹੋਣ ਨਾਲ ਫੇਰ ਹੀ ਠੀਕ ਹੋਇਆ, ਨਹੀਂ ਤੇ ਨਹੀਂ ਹੋ ਸਕਦਾ। ਇਹਦੇ ਚ ਆਰਮੀ ਦੀ, ਪ੍ਰਸ਼ਾਸਨ ਦੀ ਬਹੁਤ ਵੱਡੀ ਜਿਹੜੀ ਆ ਦੇਣ ਆ। ਆਰਮੀ ਨੇ ਬਹੁਤ ਵੱਡਾ ਜਿਹੜਾ ਇੱਥੇ ਸਾਡੇ ਵਰਕ ਕੀਤਾ ਪੰਜਾਬ ਵਿੱਚ, ਕਿਉਂਕਿ ਉਹਨਾਂ ਦੇ ਕੋਲ ਟ੍ਰੇਨਿੰਗ ਵੀ ਹੁੰਦੀ ਹੈ ਤੇ ਉਹ ਮਿਹਨਤ ਵੀ ਕੀਤੀ। ਨੌਜਵਾਨਾਂ ਨੇ ਵੀ ਬਹੁਤ ਮਿਹਨਤ ਕੀਤੀ। ਸਾਡੇ ਜਿਹੜੇ ਦੇਸ਼ ਦੇ ਨੌਜਵਾਨ ਸੀ, ਸਾਡੇ ਹਰ ਧਰਮ ਦੇ, ਹਰ ਸਮਾਜ ਦੇ, ਹਰ ਜਿਹੜੇ ਨੌਜਵਾਨ ਸੀ, ਉਹਨਾਂ ਨੇ ਅੱਗੇ ਆ ਕੇ ਜਿਹੜਾ ਸਾਡਾ ਪ੍ਰੋਬਲਮ ਨੂੰ ਫੇਸ ਕੀਤਾ ਤੇ ਉਹਦੇ ਵਿੱਚ ਅਸੀਂ ਜਿਹੜਾ ਇਸ ਮੰਜ਼ਿਲ ਦੇ ਵਿੱਚ, ਇਸ ਕੰਮ ਦੇ ਵਿੱਚ ਕਾਮਯਾਬ ਹੋਏ। ਇੱਥੇ ਨੌਜਵਾਨਾਂ ਦਾ ਬਹੁਤ ਵੱਡਾ ਰੋਲ ਆ। ਨੌਜਵਾਨ ਚਾਹੇ ਆਰਮੀ 'ਚ ਹੋਣ, ਚਾਹੇ ਪੁਲਿਸ 'ਚ ਹੋਣ, ਚਾਹੇ ਉਹ ਕਿਸੇ ਧਾਰਮਿਕ ਸੰਸਥਾ ਦੇ ਵਿੱਚ ਹੋਣ, ਚਾਹੇ ਸਮਾਜ ਸੇਵਾ ਦੇ ਵਿੱਚ ਹੋਣ, ਚਾਹੇ ਉਹ ਮੀਡੀਆ ਵਿੱਚ ਹੋਣ, ਕਿਉਂਕਿ ਇਹ ਕੰਮ ਨੌਜਵਾਨਾਂ ਦਾ, ਅਸੀਂ ਨੌਜਵਾਨ ਹੀ ਕਰ ਸਕਦੇ। ਜਿਹੜੇ ਜਿਹੜੇ ਸਾਡੇ ਵੱਡੇ ਬਜ਼ੁਰਗ ਜਾਂ ਵੱਡੇ ਲੋਕ ਮਾਰਗਦਰਸ਼ਨ ਮਾਰਗਦਰਸ਼ਨ ਤੇ ਸਾਨੂੰ ਦੇ ਸਕਦੇ ਆ, ਪਰ ਜਿਹੜੀ ਅਮ, ਜਿਹੜਾ ਵਰਕਿੰਗ ਆ ਉਹ ਸਾਡੇ ਯੂਥ ਦੀ ਆ। ਯੂਥ ਜੇ ਅੱਗੇ ਨਹੀਂ ਆਉਂਦਾ ਤੇ ਇਹ ਅਸੀਂ ਇਸ ਮੁਸ਼ਕਲ ਚੋਂ ਨਿਕਲ ਨਹੀਂ ਸਕਦੇ। ਜਿਹੜੇ ਸਾਡੇ ਪੰਜਾਬ ਦੇ ਉੱਤੇ ਬੜੇ ਲੰਮੇ ਟਾਈਮ ਤੋਂ ਇਲਜ਼ਾਮ ਲੱਗਦੇ ਆਏ, ਨ- ਪੰਜਾਬ ਨਸ਼ਿਆਂ 'ਚ ਰੁੜ ਗਿਆ, ਪੰਜਾਬ ਇਹਦੇ 'ਚ ਰੁੜ ਗਿਆ, ਪੰਜਾਬ ਕੋਈ ਸਭ ਬਿਲਕੁਲ ਇਹ ਸਾਰੀਆਂ ਝੂਠੀਆਂ ਗੱਲਾਂ। ਪੰਜਾਬ ਦੇ ਵਿੱਚ ਕੋਈ ਜਿਹੜਾ ਇਹ ਨੌਜਵਾਨਾਂ ਨੇ ਵੱਡਾ ਜਿਹੜਾ ਸਾਨੂੰ ਇੱਕ ਮੈਸੇਜ ਦਿੱਤਾ, ਸਾਰੀ ਦੁਨੀਆ ਨੂੰ ਦਿੱਤਾ, ਪੰਜਾਬ ਦੇ ਲੋਕ ਜਿਹੜੇ ਪਾ- ਪੰਜਾਬ ਦੇ ਜਿਹੜਾ ਯੂਥ ਹੈ ਨਸ਼ੇੜੀ ਨਹੀਂ ਗਾ। ਪੰਜਾਬ ਦਾ ਯੂਥ ਜਿਹੜਾ ਆਪਣੇ ਫਰਜ਼ਾਂ ਨੂੰ ਸਮਝਦਾ ਵਾ ਤੇ ਚੜ੍ਹਦੀ ਕਲਾ ਵਿੱਚ ਹੈ। ਠੀਕ ਹੈ, ਕੁਝ ਥੋੜਾ ਬਹੁਤਾ ਕੋਈ ਕੋਈ ਬੱਚਾ ਗਲਤ ਰਾਹ ਤੇ ਜਾ- ਗਿਆ ਹੋ ਸਕਦਾ ਵਾ, ਇਹ ਨਹੀਂ ਆਪਾਂ ਕਹਿ ਸਕਦੇ ਬਿਲਕੁਲ, ਪਰ ਕੁਝ ਬੱਚੇ ਹੋ ਸਕਦੇ ਬਿਲਕੁਲ ਘੱਟ ਗਿਣਤੀ ਵਿੱਚ ਆ ਤੇ ਕਈ ਬੱਚੇ ਕੁਰਾਹੇ ਪੈ ਜਾਂਦੇ, ਉਹਨਾਂ ਨੂੰ ਪਿਆਰ ਨਾਲ ਸਮਝਾ ਕੇ ਤੇ ਆਪਣੇ ਇਸ ਨਾਲ ਆਪਾਂ ਆਪਣੇ ਸਮਾਜ ਨਾਲ ਉਹਨਾਂ ਨੂੰ ਚਲਾ ਸਕਦੇ ਆ, ਚੱਲ ਸਕਦੇ ਆ ਬੱਚੇ। ਉਹਨਾਂ ਨੂੰ ਪਿਆਰ ਦੀ ਲੋੜ ਆ, ਸਮਝਾਉਣ ਦੀ ਲੋੜ ਆ, ਜਿੱਥੇ ਕੁਝ ਮਦਦ ਦੀ ਲੋੜ ਉਹਨਾਂ ਦੀ ਮਦਦ ਕੀਤੀ ਜਾ ਸਕਦੀ, ਜਿਹੜੇ ਬੱਚੇ ਕੋਈ ਗਲਤ ਸੰਗਤ 'ਚ ਪਏ, ਪਰ ਉਹ ਗਿਣਤੀ ਦੇ ਬੱਚੇ ਆ। ਤੇ ਜਦੋਂ ਅਸੀਂ ਕਰਦੇ ਆ ਵੀ ਆਪਾਂ ਇਸ ਤਰ੍ਹਾਂ ਨੂੰ ਮੈਸੇਜ ਇਸ ਤਰ੍ਹਾਂ ਮੈਸੇਜ ਕਨਵੇ ਕਰਦੇ ਹਾਂ ਜਿਵੇਂ ਪੂਰਾ ਪੰਜਾਬ ਵੀ ਇਸ ਤਰ੍ਹਾਂ ਦੇ ਨਸ਼ਿਆਂ ਵਿੱਚ ਚਲਾ ਗਿਆ ਹੋਵੇ ਜਾਂ ਇਸ ਤਰ੍ਹਾਂ ਦੇ ਕੰਮਾਂ ਵਿੱਚ ਚਲਾ ਗਿਆ ਹੋਵੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਪੰਜਾਬ ਦੇ ਲੋਕ ਜਿਹੜੇ ਬੱਚੇ ਵੀ ਸੇਫ ਆ, ਪੰਜਾਬ ਦੇ ਲੋਕ ਸੇਫ ਆ। ਤੇ ਕੁਝ ਥੋੜੇ ਬਹੁਤ ਬੱਚੇ ਜਿਹੜੇ ਗਲਤ ਰਾਹ ਪਏ, ਉਹ ਵੀ ਆਪਾਂ ਕੋਸ਼ਿਸ਼ ਕਰਾਂਗੇ ਸਾਰੇ ਮਿਲ ਕੇ ਉਹਨਾਂ ਨੂੰ ਵੀ ਸਮਝਾ ਕੇ ਉਹਨਾਂ ਦੀ ਵੀ ਮਦਦ ਕੀਤੀ ਜਾਵੇ ਤੇ ਉਹ ਵੀ ਆਪਣੇ ਸਹੀ ਰਾਹ ਤੇ ਚੱਲ ਸਕਦੇ ਆ।